ਨਾ ਇੱਥੇ ਬੈਠੀ ਆ, ਭਾਂਡੇ ਵਾਲਾ ਜਾ ਕੇ। ਤੈਨੂੰ ਕਿੰਨੇ ਵਾਰੀ ਸਮਝਾਇਆ, ਵਿੰਕਲ ਤੋਂ ਦੂਰ ਰਿਹਾ ਕਰ।
ਤੂੰ ਵੀ ਕੰਨ ਖੋਲ ਕੇ ਗੱਲ ਸੁਣ ਲੈ, ਵਿੰਕਲ ਅੱਜ ਤੋਂ ਬਾਅਦ ਮੇਰੇ ਨਾਲ ਹੀ ਰਹੂਗੀ। ਵੈਸੇ ਕਿਸੇ ਨੇ ਸਹੀ ਕਿਹਾ, ਜਦੋਂ ਕੁੜੀਆਂ ਆਪਣੀ ਮਨਮਰਜ਼ੀ ਦਾ ਵਿਆਹ ਕਰਵਾਉਂਦੀਆਂ ਨੇ, ਨਾ ਉਹ ਪੇਕਿਆਂ ਦੀਆਂ ਰਹਿੰਦੀਆਂ ਨੇ, ਨਾ ਉਹਨਾਂ ਦੀ ਕੋਈ ਸਹੁਰੇ ਘਰ ਇੱਜ਼ਤ ਕਰਦਾ। ਮੈਂ ਨਾ ਜੀ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ।
ਅੱਛਾ, ਕਿੰਨਾ ਕੁ ਪਿਆਰ ਕਰਦੀ ਹੈ?
ਹਾਂਜੀ, ਬਹੁਤ ਜ਼ਿਆਦਾ, ਤੁਸੀਂ ਸੋਚ ਵੀ ਨਹੀਂ ਸਕਦੇ ਇੰਨਾ।
ਅੱਛਾ ਰਮਨ, ਤੂੰ ਮੈਨੂੰ ਇੱਥੇ ਬੁਲਾਇਆ ਸੀ, ਕੋਈ ਜ਼ਰੂਰੀ ਕੰਮ ਸੀ?
ਹਾਂਜੀ। ਹਾਂ, ਮੈਂ ਨਾ ਆਪਣੇ ਫਿਊਚਰ ਬਾਰੇ ਗੱਲ ਕਰਨੀ ਸੀ। ਕਿੰਨਾ ਕੁ ਟਾਈਮ ਆਪਾਂ ਚੋਰੀ ਮਿਲਦੇ ਰਹਾਂਗੇ? ਮੇਰੇ ਨਾ ਘਰੇ ਮੇਰੇ ਵਿਆਹ ਦੀਆਂ ਗੱਲਾਂ ਕਰਦੇ ਨੇ, ਤੁਹਾਨੂੰ ਪਤਾ ਹੀ ਚੀਜ਼ ਦਾ।
ਅੱਛਾ,
ਮੈਂ ਇਹ ਕਹਿ ਰਹੀ ਸੀ ਕਿ ਆਪਾਂ ਹੁਣ ਵਿਆਹ ਕਰਵਾ ਲੈਂਦੇ ਹਾਂ, ਤੁਸੀਂ ਆਪਣੇ ਘਰੇ ਗੱਲ ਕਰ ਲਓ।
ਵਿਆਹ? ਇੰਨਾ ਜਲਦੀ ਕੀ ਹੈ ਵਿਆਹ?
ਪਤਾ ਕੀ ਚੀਜ਼ ਆ, ਹੁਣ ਜਿਵੇਂ ਆਪਾਂ ਜੀ ਚੋਰੀ ਮਿਲ ਰਹੇ ਆ, ਜੇ ਕੱਲ ਨੂੰ ਮੇਰੇ ਘਰ ਪਤਾ ਲੱਗ ਗਿਆ, ਉਹਨਾਂ ਨੇ ਵੈਸੇ ਵੀ ਮੇਰਾ ਕਿਤੇ ਹੋਰ ਵਿਆਹ ਕਰ ਦੇਣਾ। ਮੈਂ ਤੁਹਾਡੇ ਤੋਂ ਬਿਨਾਂ ਨਹੀਂ ਮੈਂ ਰਹਿ ਸਕਦੀ, ਬਸ ਇਹੀ ਗੱਲ ਆ।
ਚਲ ਏਦਾਂ ਕਰ, ਤੂੰ ਆਪਣੀ ਮੰਮੀ ਡੈਡੀ ਨਾਲ ਗੱਲ ਕਰ ਤੇ ਮੈਂ ਆਪਣੇ ਬੇਬੇ ਬਾਪੂ ਨਾਲ ਗੱਲ ਕਰਦਾ। ਠੀਕ ਹੈ।
ਹਾਂਜੀ ਠੀਕ ਹੈ ਜੀ। ਹੈਲੋ।
ਹੈਲੋ।
ਹਾਂਜੀ ਦੀਪ, ਕਰੀ ਫਿਰ ਤੁਸੀਂ ਨੇ ਘਰੇ ਗੱਲ?
ਨਹੀਂ ਯਾਰ, ਹਜੇ ਮੈਂ ਥੋੜਾ ਬਿਜੀ ਸੀ, ਕਰਦਾ ਮੈਂ ਬੇਬੇ ਬਾਪੂ ਨਾਲ ਗੱਲ।
ਯਾਰ ਜਲਦੀ ਕਰੋ ਨਾ, ਮੇਰੇ ਘਰ ਦੇ ਮੇਰੇ ਵਾਸਤੇ ਮੁੰਡਾ ਲੱਭਦੇ ਫਿਰਦੇ ਨੇ। ਪਲੀਜ਼ ਤੁਸੀਂ ਜਲਦੀ ਗੱਲ ਕਰੋ ਆਪਣੇ ਵਿਆਹ ਦੀ, ਕੋਈ ਨਾ ਕੋਈ ਵਿਚੋਲਾ ਭੇਜ ਦਿਓ ਘਰੇ, ਨਹੀਂ ਨਾ ਉਹਨਾਂ ਨੇ ਮੇਰਾ ਕਿਸੇ ਪਾਸੇ ਹੋਰ ਵਿਆਹ ਕਰ ਦੇਣਾ।
ਨਹੀਂ ਯਾਰ, ਤੂੰ ਟੈਨਸ਼ਨ ਨਾ ਲੈ, ਦੇਖਦਾ ਕਰਦਾ ਮੈਂ ਬੇਬੇ ਬਾਪੂ ਨਾਲ ਗੱਲ।
ਪਲੀਜ਼ ਯਾਰ ਜਲਦੀ ਗੱਲ ਕਰੋ, ਮੈਂ ਬਹੁਤ ਟੈਨਸ਼ਨ 'ਚ ਹਾਂ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਦੇਖਦਾ।
ਹਲੇ ਤੱਕ ਘਰੇ ਗੱਲ ਨਹੀਂ ਕਰੀ, ਪਤਾ ਨਹੀਂ ਰੱਬਾ ਕੀ ਬਣੂਗਾ ਕੀ ਨਾ। ਮੈਨੂੰ ਤਾਂ ਬਹੁਤ ਟੈਨਸ਼ਨ ਹੋਈ ਪਈ ਆ, ਪਤਾ ਨਹੀਂ ਕੀ ਬਣੂਗਾ।
ਮੈਂ ਤੁਹਾਨੂੰ ਗੱਲ ਕਰਨੀ ਜੀ ਇੱਕ।
ਹਾਂ ਦੱਸ।
ਆਪਣਾ ਦੀਪ ਸੁੱਖ ਨਾਲ ਗੱਭਰੂ ਹੋ ਗਿਆ ਤੇ ਕੋਈ ਚੰਗੇ ਜਿਹੇ ਘਰ ਦਾ ਰਿਸ਼ਤਾ ਦੇ ਕੇ ਨਾ ਕੋਈ ਦੋਸਤ ਨੂੰ ਕਹੋ ਤੇ ਆਪਾਂ ਮੁੰਡਾ ਵਿਆਹ ਲਈਏ। ਨਾ ਤੈਨੂੰ ਪਤਾ ਮੈਂ ਢਿੱਲੀ ਮੱਸੀ ਰਹਿਨੀ ਆ ਹੁਣ।
ਗੱਲ ਤਾਂ ਤੂੰ ਸਹੀ ਕਹੀ ਐ। ਚੱਲ ਕੋਈ ਗੱਲ ਨਹੀਂ, ਮੈਂ ਦੇਖਦਾ ਕਿਸੇ ਚੰਗੇ ਜਿਹੇ ਵਿਚੋਲੇ ਨੂੰ ਕਹਿ ਕੇ ਨਾ ਤੇ ਮੈਂ ਇਹਦੇ ਰਿਸ਼ਤੇ ਬਾਰੇ ਕਹਿਣਾ।
ਹਾਂਜੀ। ਠੀਕ ਆ ਜੀ। ਲੈ ਉਹ ਆ ਗਿਆ ਦੀਪ ਵੀ ਆਪਣਾ ਸੁੱਖ ਨਾਲ।
ਹੋਰ ਬੇਬੇ ਬਾਪੂ?
ਉਹ ਠੀਕ ਆ ਪੁੱਤ।
ਉਹ ਕਾਹਦੀਆਂ ਸਲਾਹਾਂ ਕਰੀ ਜਾਂਦੇ ਹੋ?
ਤੇਰੇ ਵਿਆਹ ਦੀਆਂ ਸਲਾਹਾਂ ਕਰਦੇ ਆ, ਹੋਰ ਅਸੀਂ ਸਲਾਹਾਂ ਕਾਹਦੀਆਂ ਕਰਨੀਆਂ?
ਉਹ ਬਸ।
ਅੱਛਾ ਬੇਬੇ।
ਹਾਂ ਪੁੱਤ।
ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ।
ਦੱਸ ਪੁੱਤ, ਇੱਕ ਦੀਆਂ ਦੋ ਕਰ ਗੱਲਾਂ। ਦੱਸ ਕੀ ਗੱਲ ਆ?
ਤੁਸੀਂ ਜੇ ਰਿਸ਼ਤਾ ਦੇਖਣ ਹੀ ਲੱਗੇ ਹੋ, ਮੈਂ ਇੱਕ ਕੁੜੀ ਨੂੰ ਪਸੰਦ ਕਰਦਾ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ।
ਜਾਤ ਪਾਤ ਕੀ ਆ ਉਹਨਾਂ ਦੀ?
ਉਹ ਬੇਬੇ, ਆਪਾਂ ਜਾਤਾਂ ਪਾਤਾਂ ਤੋਂ ਕੀ ਲੈਣਾ?
ਉਹਨਾਂ ਦੀ ਜ਼ਮੀਨ ਹੈਗੀ ਆ ਕਿ ਹੈ ਨਹੀਂ ਕੁਛ?
ਉਹਨਾਂ ਕੋਲ ਜ਼ਮੀਨ ਤਾਂ ਨਹੀਂ ਹੈਗੀ, ਬਾਕੀ ਕੁੜੀ ਸੋਹਣੀ ਹੈ, ਪੜ੍ਹੀ ਲਿਖੀ ਹੈ, ਕੱਲ੍ਹ ਨੂੰ ਨੌਕਰੀ ਲੱਗ ਜਾਊਗੀ।
ਨਾ ਪੁੱਤ, ਫਿਰ ਇਹ ਤਾਂ ਨਹੀਂ ਮੈਨੂੰ ਰਿਸ਼ਤਾ ਮਨਜ਼ੂਰ। ਤੇ ਆਪਣੇ ਦੀਪਾ ਕਰਾਉਂਦਾ ਤੇ ਨਾ ਤਾਂ ਕੁੜੀ ਪੜ੍ਹੀ ਲਿਖੀ ਆ ਤੇ ਨੇ ਟੱਕ ਭਰ ਕੇ ਦਾਜ ਦਾ ਦੇਣਗੇ ਆਪਾਂ ਨੂੰ। ਤੇ ਆ ਬਾਕੀਆਂ ਦੇ ਬਾਪੂ ਨਾਲ ਗੱਲ ਕਰ ਲਾ।
ਬਾਪੂ, ਤੁਸੀਂ ਦੱਸੋ।
ਉਹ ਭਾਗਵਾਨ, ਆਪਾਂ ਕੀ ਕਰਨਾ ਜ਼ਮੀਨ ਜਾਇਦਾਦ ਦਾ, ਸੁੱਖ ਨਾਲ ਆਪਣੀ ਜ਼ਮੀਨ ਵਾਧੂ ਹੈ। ਉਹ ਚੱਲ ਨਾਲੇ ਆਪਣਾ ਇੱਕੋ ਇੱਕ ਮੁੰਡਾ ਹੈ, ਚੱਲ ਜਿਵੇਂ ਉਹ ਕਹਿੰਦਾ, ਜੇ ਉਹਨੂੰ ਕੋਈ ਕੁੜੀ ਪਸੰਦ ਹੈ ਤਾਂ ਚੱਲ ਚੰਗੀ ਹੋਊਗੀ।
ਆ ਇੱਥੇ ਹੀ ਚੁੱਪ ਹੋ ਜਾ, ਬਾਹਲਾ ਨਾ ਬੋਲ ਹੁਣ। ਤੇ ਦਾਜ ਮੈਂ ਵੀ ਲੈ ਕੇ ਆਈ ਸੀ ਤੇ ਮੈਨੂੰ ਤਾਂ ਗੱਡੀ ਚਾਹੀਦੀ ਹੈ ਸਵਿਫਟ, ਇਹਨੇ ਦਸ ਤੋਲੇ ਸੋਨਾ, ਮੈਨੂੰ ਇਹ ਰਿਸ਼ਤਾ ਨਹੀਂ ਮਨਜ਼ੂਰ।
ਉਹ ਪੁੱਤ, ਚੱਲ ਤੇਰੀ ਜਿਵੇਂ ਬੇਬੇ ਕਹਿੰਦੀ ਆ ਨਾ, ਮੰਨਣੀ ਤਾਂ ਪਊਗੀ। ਉਹ ਭਾਗਵਾਨੀ, ਦੀਪ ਗੁੱਸੇ 'ਚ ਉੱਠ ਕੇ ਚਲਾ ਗਿਆ, ਕਿਤੇ ਉਹ ਗੁੱਸੇ ਦੇ ਵਿੱਚ ਕੋਈ ਗਲਤ ਕਦਮ ਨਾ ਚੱਕ ਲਵੇ।
ਕੁਛ ਨਹੀਂ ਉਹ ਗਲਤ ਕਲਮ ਚੱਕਦਾ, ਚਾਰ ਦਿਨ ਹੁੰਦਾ ਭੂਤ ਸਵਾਰ, ਆਪੇ ਅਕਲ ਟਿਕਾਣੇ ਆ ਜੂ ਉਹਦੀ। ਆਪਾਂ ਉਹਦਾ ਚੰਗਾ ਜਿਹਾ ਘਰ ਵੇਖ ਕੇ ਨਾ ਵਿਆਹ ਕਰ ਦਾਂਗੇ ਦੀਪ ਦਾ।
ਮੇਰਾ ਤਾਂ ਮੇਰੇ ਬੇਬੇ ਬਾਪੂ ਨੇ ਰਿਸ਼ਤਾ ਪੱਕਾ ਕਰਤਾ। ਮੈਂ ਦੀਪ ਬਿਨਾਂ ਕਿਵੇਂ ਰਹਿ ਸਕਦੀ ਹਾਂ? ਮੈਂ ਤਾਂ ਉਹਦੇ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦੀ। ਮੈਂ ਦੀਪ ਨੂੰ ਪੁੱਛਦੀ ਹਾਂ। ਹੈਲੋ।
ਹੈਲੋ।
ਨਾ ਤੂੰ ਮੈਨੂੰ ਇਹ ਦੱਸ, ਤੇਰੇ ਬੇਬੇ ਬਾਪੂ ਕੋਲ ਤੂੰ ਗੱਲ ਕਰੀ ਜਾਂ ਨਾ ਕਰੀ?
ਯਾਰ ਮੈਂ ਘਰ ਗੱਲ ਤਾਂ ਕਰੀ ਸੀ, ਪਰ ਉਹਨਾਂ ਨੇ ਮਨਾ ਕਰਤਾ। ਮੈਨੂੰ ਨਹੀਂ ਲੱਗਦਾ ਉਹ ਮੰਨਣਗੇ।
ਯਾਰ ਮੇਰੇ ਘਰਦਿਆਂ ਨੇ ਨਾ ਮੇਰਾ ਰਿਸ਼ਤਾ ਪੱਕਾ ਕਰਤਾ।
ਕੀ ਰਿਸ਼ਤਾ ਪੱਕਾ ਕਰਤਾ?
ਹਾਂਜੀ।
ਫਿਰ ਕੀ ਹੱਲ ਹੋ ਸਕਦਾ ਹੈ? ਤੂੰ ਹੀ ਦੱਸ ਫਿਰ।
ਦੀਪ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਮੈਂ ਤੇਰੇ ਬਿਨਾਂ ਮਰ ਜਾਊਂਗੀ।
ਹੁਣ ਫਿਰ ਆਪਾਂ ਕੀ ਕਰੀਏ?
ਬਸ ਮੈਨੂੰ ਕਿਤੇ ਲੈ ਜਾਓ, ਮੈਂ ਤੁਹਾਡੇ ਨਾਲ ਹੀ ਰਹਿਣਾ। ਮੈਨੂੰ ਕਿਤੇ ਭਜਾ ਕੇ ਲੈ ਜਾਓ, ਮੈਂ ਤੁਹਾਡੇ ਨਾਲ ਚਲੀ ਜਾਊਂਗੀ, ਪਰ ਮੈਂ ਹੋਰ ਕਿਤੇ ਵਿਆਹ ਨਹੀਂ ਕਰਾ ਸਕਦੀ।
ਭਜਾ ਕੇ ਲੈ ਜਾ?
ਹਾਂ।
ਯਾਰ ਦੇਖ, ਪਿਆਰ ਤਾਂ ਮੈਂ ਵੀ ਤੈਨੂੰ ਬਹੁਤ ਕਰਦਾ, ਹੁਣ ਮੈਨੂੰ ਵੀ ਲੱਗਦਾ ਹੈ, ਆਪਾਂ ਨੂੰ ਭੱਜ ਕੇ ਵਿਆਹ ਕਰਾਉਣਾ ਪਊਗਾ। ਇਦੋਂ ਚੰਗਾ ਆਪਾਂ ਭੱਜ ਚੱਲਦੇ ਹਾਂ।
ਚਲੋ ਠੀਕ ਆ, ਫਿਰ ਤੁਸੀਂ ਮੈਨੂੰ ਦੱਸ ਦਿਓ ਕਿੱਥੇ ਆਉਣਾ, ਕੀ ਕਰਨਾ, ਮੈਂ ਉੱਥੇ ਹੀ ਆ ਜਾਊਂਗੀ।
ਠੀਕ ਹੈ, ਮੈਂ ਤੈਨੂੰ ਨਾ ਫੋਨ ਕਰਕੇ ਸਭ ਕੁਝ ਦੱਸ ਦੂੰਗਾ, ਕਿੱਥੇ ਆਉਣਾ ਹੈ ਤੇ ਕਦੋਂ ਆਉਣਾ ਹੈ। ਠੀਕ ਹੈ?
ਠੀਕ ਹੈ।
ਚੱਲ ਠੀਕ ਹੈ, ਬਾਏ।
ਦੀਪ ਸਵੇਰ ਦਾ ਗਿਆ, ਅਜੇ ਤੱਕ ਆਇਆ ਨੀ। ਚੱਲ ਮੈਂ ਉਹਦੇ ਬਾਪੂ ਨੂੰ ਕਹਿੰਦੀ ਆ ਵੀ ਫੋਨ ਲਾ ਕੇ ਪੁੱਛ ਦੀਪ ਕਿਉਂ ਨਹੀਂ ਆਇਆ, ਫੋਨ ਲਾ ਉਹਨੂੰ।
ਹਜੇ ਤੱਕ ਨਹੀਂ ਆਇਆਗਾ?
ਆਇਆ ਨਹੀਂ ਦੀਪ ਅਜੇ ਤੱਕ, ਤੁਸੀਂ ਫੋਨ ਲਾਓ ਕਿ ਮਾੜਾ ਜਿਹਾ ਉਹਨਾਂ ਨੂੰ।
ਹਾਂ, ਮੈਂ ਫੋਨ ਲਾ ਕੇ ਦੇਖਦਾ।
ਦੇਖ।
ਬੰਦ ਹੀ ਆ ਰਿਹਾ ਫੋਨ।
ਬੰਦ ਆ ਰਿਹਾ?
ਉਹ ਚੱਲ ਮੈਂ ਦੁਬਾਰਾ ਲਾ ਕੇ ਵੇਖਦਾ, ਕੀ ਪਤਾ ਉਹਨੇ ਸੁੱਚ ਖੋਲ ਹੀ ਲਿਆ ਹੋਵੇ।
ਹਾਂ, ਤੁਸੀਂ ਦੂਰੀ ਵਾਰ ਲਾਓ ਤੇ ਮੀਂਹ ਪੈਂਦਾ, ਕਈ ਵਾਰ ਰੇਂਜ ਨਹੀਂ ਹੁੰਦੀ।
ਹਾਂ, ਲਾਉਣਾ। ਉਹ ਨਹੀਂ, ਇਹ ਤਾਂ ਬੰਦ ਹੀ ਕਰੀ ਬੈਠਾ ਫੋਨ।
ਹਾਂ, ਬੰਦ ਕਰੀ ਬੈਠਾ। ਆ ਕੀ ਗੱਲ, ਫੋਨ ਬੰਦ ਕਰੀ ਬੈਠਾ ਵਾ? ਹੁਣ ਮਾੜਾ ਜਿਹਾ ਮਾੜਾ ਪਤਾ ਕਰੋ ਕਿਸੇ ਪਾਸੋਂ, ਜਵਾਕ ਸਵੇਰ ਦਾ ਘਰੋਂ ਗਿਆ, ਹਜੇ ਤੱਕ ਆਇਆ ਨੀ।
ਚੱਲ ਮੈਂ ਦੇਖਦਾ।
ਬੇਬੇ, ਗੇਟ ਖੋਲਿਓ।
ਆਈ ਪੁੱਤ, ਆ ਗਿਆ ਪੁੱਤ ਤੂੰ?
ਹਾਂ ਬੇਬੇ, ਮੈਂ ਆ ਗਿਆ, ਪਰ ਮੈਂ ਇਕੱਲਾ ਨਹੀਂ ਆਇਆ।
ਕੱਲਾ ਨਹੀਂ ਆਇਆ? ਕੀ ਮਤਲਬ ਤੇਰਾ?
ਕਿਸ ਨੂੰ ਨਾਲ ਲੈ ਕੇ ਵੀ ਆਇਆ। ਰਮਨ।
ਇੱਥੇ ਰੁਕ ਜਾ, ਖਬਰਦਾਰ ਜੇ ਅੱਗੇ ਆਈ। ਇੱਧਰ ਆਓ ਜੀ।
ਉਹ ਕੀ ਹੋ ਗਿਆ?
ਆ ਕੇ ਗੱਲ ਸੁਣੋ, ਇੱਧਰ ਆ ਕੇ।
ਉਹ ਪੁੱਤ, ਇਹ ਕੌਣ ਹੈ?
ਬਾਪੂ, ਇਹ ਤੁਹਾਡੀ ਨੂੰਹ ਆ।
ਪੁੱਤ, ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ। ਉਹ ਜਿਉਂਦੀ ਰਹਿ ਧੀਏ, ਜਿਉਂਦੀ ਰਹਿ।
ਕਾਹਦੀ ਖੁਸ਼ੀ ਦੀ ਗੱਲ ਆ? ਆਹੀ ਮੇਰੇ ਝਾਟੇ ਖੇ ਪਾਉਣ ਸੀ। ਮੈਂ ਸ਼ਰੀਕਾਂ ਨੂੰ ਕੀ ਮੂੰਹ ਦਿਖਾਉਂਗੀ? ਜਿੱਧਰੋਂ ਆਏ ਉਧਰ ਜਾ ਵੜਨ।
ਉਹ ਚੱਲ ਤੂੰ ਹੁਣ ਚੁੱਪ ਕਰ ਜਾ, ਜਿਹੜੀ ਗੱਲ ਹੋਣੀ ਸੀ ਉਹ ਤਾਂ ਹੋ ਗਈ। ਉਹ ਇਹਨਾਂ ਨੂੰ ਅੰਦਰ ਆਉਣ ਦੇ।
ਤੂੰ ਟਿਕ ਜਾ, ਟਿਕ ਜਾ, ਬਾਲਾ ਨਾ ਹਮਦਰਦੀ ਬਣ ਨਾ। ਮੈਂ ਸ਼ਰੀਕਾਂ ਨੂੰ ਕੀ ਮੂੰਹ ਦਿਖਾਉਂਗੀ ਵੀ ਤੇਰਾ ਮੁੰਡਾ ਕੁੜੀ ਕੱਢ ਕੇ ਲਿਆਇਆ। ਜਿੱਧਰੋਂ ਆਇਆ ਉਧਰ ਜਾ ਵੜਨ, ਮੈਨੂੰ ਨੀ ਇਹ ਰਿਸ਼ਤਾ ਮਨਜ਼ੂਰ।
ਰਮਨ, ਚਲੋ ਆਪਾਂ ਚੱਲਦੇ ਹਾਂ।
ਉਹ ਪਰ ਪੁੱਤ।
ਕੀ ਪੁੱਤ ਪੁੱਤ ਲਾਈ ਆ? ਆ ਪੁੱਤ ਨੇ ਚੰਦ ਚੜਾਇਆ, ਕੀ ਸ਼ਰੀਕਾਂ ਚ ਮੂੰਹ ਦਿਖਾਵਾਂਗੇ ਵੀ ਤੁਹਾਡਾ ਪੁੱਤ ਕੁੜੀ ਕੱਢ ਲਿਆ। ਚੱਲ ਅੰਦਰ।
ਉਹ ਪਰ ਵਿਚਾਰੇ ਕਿੱਥੇ ਰਹਿਣਗੇ ਹੁਣ?
ਕਿਤੇ ਨਹੀਂ ਜਾਂਦੇ, ਜਦੋਂ ਚਾਰ ਦਿਨ ਗਏ ਕਿ ਨਾ ਆਪੇ ਅਕਲ ਟਿਕਾਣੇ ਆ ਜਾਊ ਉਹਨਾਂ ਦੀ, ਧੱਕੇ ਖਾਂਦੇ ਆ ਜਾਣਗੇ। ਚੱਲ ਆ ਅੰਦਰ, ਖੜਾ ਇੱਥੇ ਆਰਾਮ ਨਾਲ।
ਸੁਣੋ ਜੀ, ਤੁਸੀਂ ਨਾ ਬੇਬੇ ਬਾਪੂ ਨੂੰ ਮਨਾ ਹੀ ਲਓ। ਆਪਾਂ ਹੁਣ ਕਿੱਥੇ ਜਾਵਾਂਗੇ, ਕਿੱਥੇ ਧੱਕੇ ਖਾਵਾਂਗੇ ਆਪਾਂ?
ਰਮਨ, ਮੈਂ ਬੇਬੇ ਨੂੰ ਚੰਗੀ ਤਰ੍ਹਾਂ ਜਾਣਦਾ, ਉਹਨਾਂ ਨੇ ਹੁਣ ਨਹੀਂ ਮੰਨਣਾ। ਮੈਂ ਇੱਦਾਂ ਕਰਦਾ, ਮੇਰਾ ਇੱਕ ਦੋਸਤ ਹੈ, ਆਪਾਂ ਉਹਦੇ ਕੋਲ ਚੱਲਦੇ ਹਾਂ। ਵੱਧ ਤੋਂ ਵੱਧ ਆਪਾਂ ਰੈਂਟ ਦੇ ਲਾਂਗੇ, ਉਹਦੇ ਕੋਲ ਰੂਮ ਲੈ ਲਾਂਗੇ ਇੱਕ।
ਚਲੋ।
ਚਲੋ।
ਦੀਪ, ਇਹ ਕਿਹਦਾ ਘਰ ਆ?
ਰਮਨ, ਇਹ ਜਸਕਰਨ ਦਾ ਘਰ ਹੈ, ਹੁਣ ਆਪਾਂ ਇੱਥੇ ਰਹਾਂਗੇ।
ਅੱਛਾ ਅੱਛਾ।
ਜਸਕਰਨ ਹੈ? ਉਹ ਜਸਕਰਨ ਹੈ?
ਉਹ ਦੀਪ ਬਾਈ ਤੂੰ, ਹੋਰ ਕੀ ਹਾਲ ਚਾਲ ਹੈ ਬਾਈ?
ਵਧੀਆ ਵਧੀਆ, ਤੂੰ ਦੱਸ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਪ ਬਾਈ। ਇਹ ਇਹ ਕੌਣ ਨੇ?
ਇਹ ਤੇਰੇ ਭਾਬੀ ਆ।
ਤੂੰ ਕਦੋਂ ਕਰਵਾਇਆ ਵਿਆਹ?
ਯਾਰ, ਸਾਰੀ ਗੱਲ ਹੁਣ ਇੱਥੇ ਪੁੱਛੇਗਾ, ਅੰਦਰ ਨਹੀਂ ਲੈ ਕੇ ਜਾਏਗਾ?
ਆ ਚੱਲ ਆ ਜਾ ਬਾਈ, ਆਓ ਭਾਬੀ, ਆਓ।
ਚਲ ਆ ਜਾ।
ਆ ਜਾ।
ਆ ਜਾਓ ਬਈ, ਆ ਜਾਓ। ਤੁਸੀਂ ਬੈਠੋ ਬਈ, ਮੈਂ ਪਾਣੀ ਲੈ ਕੇ ਆਉਣਾ।
ਲੈ, ਇਹ ਜਸਕਰਨ ਹੈ, ਮੇਰਾ ਦੋਸਤ ਹੈ।
ਹਾਂਜੀ।
ਆਪਾਂ ਇੱਥੇ ਹੀ ਰੁਕ ਜਾਵਾਂਗੇ।
ਹੂੰ, ਮੁੰਡਾ ਤਾਂ ਸਾਊ ਲੱਗਦਾ।
ਹਾਂ ਠੀਕ ਹੈ, ਮੁੰਡਾ ਭੋਲਾ ਆ।
ਆ ਲਓ ਬਈ ਪਾਣੀ।
ਲਿਆ।
ਆ ਲਓ ਭਾਬੀ। ਹੋਰ ਦੱਸ ਬਈ, ਕੰਮ ਕਾਰ ਕਿਵੇਂ ਚੱਲਦਾ?
ਬਸ ਵਧੀਆ, ਆ ਬੈਠ ਯਾਰ।
ਉਹ ਬਸ ਕੋਈ ਨਾ। ਉਹ ਬਈ, ਤੂੰ ਵਿਆਹ ਕਰਵਾ ਲਿਆ ਔਰ ਮੈਨੂੰ ਦੱਸਿਆ ਵੀ ਨਹੀਂ।
ਕੀ ਦੱਸਾਂ ਯਾਰ, ਮੈਂ ਕਿਹੜੇ ਹਾਲਾਤਾਂ 'ਚ ਗੁਜ਼ਰ ਰਿਹਾ।
ਉਹ ਕਿਵੇਂ ਬਈ?
ਜਸਕਰਨ, ਤੈਨੂੰ ਮੈਂ ਕੀ ਦੱਸਾਂ, ਰਮਨ ਤੇ ਮੈਂ ਅਸੀਂ ਦੋਨੋਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਤੇ ਜਦੋਂ ਮੈਂ ਘਰ ਗੱਲ ਕਰੀ, ਬਾਪੂ ਤਾਂ ਮੰਨ ਗਿਆ ਸੀ, ਬੇਬੇ ਨੇ ਸਾਫ਼ ਮਨਾ ਕਰਤਾ ਤੇ ਇਹਦੀ ਇੰਗੇਜਮੈਂਟ ਇਹਦੇ ਘਰਦਿਆਂ ਨੇ ਕਿਤੇ ਹੋਰ ਕਰਤੀ। ਇਸ ਲਈ ਸਾਨੂੰ ਇਹ ਕਦਮ ਚੱਕਣਾ ਪਿਆ ਤੇ ਅਸੀਂ ਕੋਰਟ ਮੈਰਿਜ ਕਰਾ ਲਈ।
ਆ ਤਾਂ ਬਈ ਤੂੰ ਬਹੁਤ ਗਲਤ ਕਰਿਆ ਹੈ। ਤੂੰ ਆਦੇ ਘਰ ਦੀ ਮਰਜ਼ੀ ਨਾਲ ਵਿਆਹ ਕਰਵਾਉਣਾ ਸੀ।
ਯਾਰ ਨਹੀਂ ਮੰਨਦੇ ਸੀ, ਹੁਣ ਕੀ ਕਰਦੇ?
ਚੱਲ ਬਈ, ਜੋ ਹੋ ਗਿਆ ਸੋ ਹੋ ਗਿਆ। ਹੁਣ ਤੂੰ ਦੱਸ, ਤੇਰੇ ਲਈ ਮੈਂ ਕੀ ਕਰ ਸਕਦਾ?
ਯਾਰ ਮੈਂ ਤੇਰੇ ਕੋਲ ਆਇਆ ਸੀ, ਸਾਨੂੰ ਨਾ ਰਹਿਣ ਵਾਸਤੇ ਜਗ੍ਹਾ ਚਾਹੀਦੀ, ਰੂਮ ਇੱਕ ਚਾਹੀਦਾ,
ਅੱਛਾ ਬਈ।
ਜੇ ਹੈਲਪ ਕਰਦੇ ਤਾਂ।
ਓ ਬਈ, ਕਿਵੇਂ ਦੀ ਗੱਲਾਂ ਕਰਨਾ ਹੈ? ਇਹ ਘਰ ਤੇਰਾ ਹੀ ਹੈ। ਉਹ ਟੈਨਸ਼ਨ ਨਾ ਲੈ, ਜਿੰਨਾ ਟਾਈਮ ਮਰਜ਼ੀ ਰਹੀ ਜਾ।
ਤੇ ਇੱਕ ਕੰਮ ਹੋਰ, ਤੂੰ ਨਾ ਕਿਤੇ ਮੈਨੂੰ ਕੋਈ ਵੀ ਥੋੜ੍ਹੀ ਬਹੁਤੀ ਨੌਕਰੀ ਲੱਭ ਕੇ ਦੇ ਦੇ ਜਿਹਦੇ ਨਾਲ ਸਾਡਾ ਗੁਜ਼ਾਰਾ ਹੋ ਜਾਏ, ਤੇ ਜਿਹੜਾ ਬਣਿਆ ਰੈਂਟ ਮੈਂ ਤੈਨੂੰ ਦੇ ਦਿਆਂਗਾ ਰੂਮ ਦਾ।
ਉਹ ਬਈ, ਉਹੀ ਕਰਤੀ ਬਗਾਨੇ ਵਾਲੀ ਗੱਲਾਂ। ਤੂੰ ਮੇਰਾ ਭਰਾ ਹੈ, ਰੈਂਟ ਦੀ ਕਾਹ ਤੋਂ ਗੱਲ ਕਰਦਾ ਹੈ?
ਫਿਰ ਵੀ
ਉਹ ਟੈਨਸ਼ਨ ਨਾ ਲੈ, ਇਹ ਤੇਰਾ ਘਰ ਹੈ, ਬਗਾਨੇ ਵਾਲੀ ਗੱਲਾਂ ਨਹੀਂ ਹੈਗੀਆਂ ਇਹ।
ਇਹੀ ਮੈਨੂੰ ਫਿਰ ਤੋਂ ਉਮੀਦ ਸੀ ਯਾਰ।
ਹੋਰ ਬਈ, ਨਾਲੇ ਤੇਰੇ ਵਾਸਤੇ ਵਧੀਆ ਜੇ ਕੰਮ ਵੀ ਲੱਭ ਦਾਂਗਾ।
ਚਲੋ ਬਹੁਤ ਵਧੀਆ ਗੱਲ ਆ।
ਹਾਂ, ਚੱਲ ਠੀਕ ਹੈ ਬਈ, ਤੁਸੀਂ ਰੈਸਟ ਕਰੋ ਤੇ ਮੈਂ ਚਾਹ ਲੈ ਕੇ ਆਉਣਾ।
ਲਿਆ ਗਰਮ ਗਰਮ ਚਾਹ। ਰਮਣਾ ਗਲਾਸ ਦੇ।
ਨਾਲੇ ਹੋਰ ਬਈ ਚੀਜ਼ ਦੀ ਕੋਈ ਲੋੜ ਪੈ ਜੇ ਦੱਸ ਦੀ।
ਹਾਂ ਕੋਈ ਗੱਲ ਨਹੀਂ।
ਦੀਪ, ਆਪਾਂ ਨੂੰ ਇੱਥੇ ਕੋਈ ਦਿੱਕਤ ਤਾਂ ਨਹੀਂ ਹੋਊਗੀ?
ਨਹੀਂ ਰਮਨ, ਆਪਣੇ 'ਚ ਕੋਈ ਦਿੱਕਤ ਨਹੀਂ, ਇਹ ਆਪਣਾ ਭਰਾ ਹੀ ਹੈ।
ਰਮਨ, ਕੀ ਸੋਚ ਰਹੀ ਹੈ?
ਮੈਂ ਨਾ ਜੀ ਆਪਣੇ ਬਾਪੂ ਜੀ ਬਾਰੇ ਸੋਚ ਰਹੀ ਹਾਂ, ਪਤਾ ਨਹੀਂ ਉਹਨਾਂ ਨੇ ਰੋਟੀ ਖਾਧੀ ਹੋਈ ਜਾਂ ਨਾ। ਮੈਂ ਹੀ ਉਹਨਾਂ ਨੂੰ ਰੋਟੀ ਬਣਾ ਕੇ ਦਿੰਦੀ ਸੀ। ਤੁਹਾਡੇ ਮੰਮੀ ਡੈਡੀ ਤੇ ਮੇਰੇ ਬਾਪੂ ਜੀ ਜੇ ਸਾਡੇ ਰਿਸ਼ਤੇ ਲਈ ਮੰਨ ਜਾਂਦੇ ਨਾ, ਤਾਂ ਆਪਾਂ ਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਤੂੰ ਸਹੀ ਕਹਿ ਰਹੀ ਹੈ ਰਮਨ। ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ ਸੀ ਬੇਬੇ ਬਾਪੂ ਨੂੰ ਮਨਾਉਣ ਦੀ, ਪਰ ਉਹ ਮੰਨੇ ਹੀ ਨਹੀਂ। ਆਪਾਂ ਵੀ ਹੁਣ ਮਜਬੂਰੀ 'ਚ ਕੀ ਕੁਝ ਕਰਦੇ।
ਹੁਣ ਤਾਂ ਮੈਂ ਆਪਣੇ ਬਾਪੂ ਜੀ ਨੂੰ ਫੋਨ ਵੀ ਨਹੀਂ ਕਰ ਸਕਦੀ।
ਹਾਂ ਰਮਨ, ਤੂੰ ਸਹੀ ਕਹਿ ਰਹੀ ਹੈ। ਮੇਰਾ ਵੀ ਇਹੀ ਹਾਲ ਹੈ, ਮੈਂ ਵੀ ਹਾਲ ਚਾਲ ਨਹੀਂ ਪੁੱਛ ਸਕਦਾ ਆਪਣੇ ਮਾਂ ਪਿਓ ਦਾ। ਮੈਨੂੰ ਕਿੰਨਾ ਮਾਣ ਸੀ ਆਪਣੀ ਬੇਬੇ ਤੇ ਕਿ ਉਹ ਮੰਨ ਜੂਗੀ, ਪਰ ਉਹਨਾਂ ਨੇ ਮੇਰੀ ਗੱਲ ਮੰਨੀ ਨਹੀਂ। ਉਹਨਾਂ ਨੇ ਜਰਾ ਵੀ ਨਹੀਂ ਸੋਚਿਆ ਮੇਰੀ ਖੁਸ਼ੀਆਂ ਬਾਰੇ। ਇੱਕੋ ਇੱਕ ਉਹਨਾਂ ਦਾ ਮੈਂ ਲਾਡਲਾ ਪੁੱਤ ਸੀ। ਚਲੋ ਕੋਈ ਗੱਲ ਨਹੀਂ, ਕਦੇ ਤਾਂ ਬੇਬੇ ਬਾਪੂ ਨੂੰ ਮੇਰੀ ਯਾਦ ਆਊਗੀ ਤਾਂ ਉਹ ਆਉਣਗੇ ਜ਼ਰੂਰ।
ਬਸ ਤੁਸੀਂ ਮੇਰੇ ਨਾਲ ਦੀਪ ਇੱਕ ਵਾਅਦਾ ਕਰੋ ਕਿ ਤੁਸੀਂ ਮੇਰਾ ਕਦੇ ਵੀ ਸਾਥ ਨਹੀਂ ਛੱਡੋਗੇ ਜ਼ਿੰਦਗੀ 'ਚ।
ਰਮਨ, ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਕਦੇ ਵੀ ਤੇਰਾ ਸਾਥ ਨਹੀਂ ਛੱਡਾਂ।
ਉਹ ਦੀਪ ਬਾਈ, ਆ ਆਪਣੀ ਮੋਟਰ ਹੈ ਤੇ ਉਹ ਜਿਹੜਾ ਕਿੱਲਾ ਦੇਖ ਰਿਹਾ ਨਾ, ਉਹ ਦੋ ਤਿੰਨ ਕਿੱਲੇ ਉਹ ਉੱਥੋਂ ਲੈ ਕੇ ਉਹ ਟੱਕ ਆਪਣੇ ਹੀ ਆ।
ਅੱਛਾ। ਹੂੰ ਹੂੰ ਬਹੁਤ ਵਧੀਆ ਫਸਲ ਖੜੀ ਆ, ਝੋਨਾ ਬਹੁਤ ਵਧੀਆ ਖੜਿਆ।
ਹੋਰ ਬਈ, ਆ ਹੁਣ ਸਪਰੇਅ ਸਪਰੂ ਕਰਾਂਗੇ। ਉਹ ਦੀਪ ਬਾਈ, ਤੂੰ ਕੀ ਸੋਚ ਰਿਹਾ?
ਜਸਕਰਨ ਯਾਰ, ਸਾਡੀ ਵੀ ਬਾਰਾਂ ਕਿੱਲੇ ਜ਼ਮੀਨ ਹੈ। ਪਹਿਲਾਂ ਤਾਂ ਮੈਂ ਕੰਮ ਧੰਦੇ ਵਿੱਚ ਬਾਪੂ ਨਾਲ ਹੱਥ ਵਟਾ ਦਿੰਦਾ ਸੀ। ਹੁਣ ਬਾਪੂ ਵਿਚਾਰਾ ਕਿੰਨਾ ਔਖਾ ਹੁੰਦਾ ਹੋਊਗਾ, ਇਕੱਲਾ ਹੀ ਕੰਮ ਸਾਂਭਦਾ ਹੋਊਗਾ।
ਉਹ ਬਾਈ, ਉਹ ਕੋਈ ਨਾ, ਟੈਨਸ਼ਨ ਨਾ ਲੈ, ਸਭ ਕੁਝ ਸੈੱਟ ਹੋ ਜਾਏਗਾ। ਉਹ ਇੰਨੀ ਟੈਨਸ਼ਨ ਨਾ ਲਿਆ ਕਰ ਬਈ, ਐਵੇਂ ਤੂੰ ਤਾਂ ਟੈਨਸ਼ਨ ਲੈ ਜਾਂਦਾ। ਉਹ ਚੱਲ ਆ ਜਾ ਬਈ, ਉਹ ਬਾਬੇ ਸਮਾਧ ਮੱਥਾ ਟਿਕਾ ਕੇ ਲਿਆਣਾ, ਆਪਣੇ ਖੇਤ 'ਚ ਹੀ ਆ।
ਚੱਲ ਆ ਜਾ ਬਈ।
ਆ ਜਾ।
ਚਾਰ ਪੰਜ ਸਾਲ ਹੋ ਗਏ ਘਰੋਂ ਗਏ ਨੂੰ, ਇੱਕ ਵਾਰੀ ਵੀ ਨਹੀਂ ਕਦੇ ਫੋਨ ਲਾ ਕੇ ਪੁੱਛਿਆ ਵੀ ਮਾਂ ਤੂੰ ਕਿਵੇਂ ਆ। ਕਿੰਨੇ ਚਾਵਾਂ ਲਾ ਨਾਲ ਪਾਲਿਆ, ਪੜ੍ਹਾਇਆ ਲਿਖਾਇਆ, ਵੀ ਪੁੱਤ ਤੈਨੂੰ ਮਾਂ ਦੀ ਕਦੇ ਯਾਦ ਨਹੀਂ ਆਈ।
ਕੀ ਸੋਚੀ ਜਾਨੀ ਭਗਵਾਨੇ?
ਕੀ ਸੋਚਣਾ, ਆਪਣੇ ਦੀਪ ਬਾਰੇ ਸੋਚਦੀ ਸੀ। ਤਿੰਨ ਚਾਰ ਸਾਲ ਹੋ ਗਏ ਘਰੋਂ ਗਏ ਨੂੰ ਤੇ ਨਾ ਮੁੜ ਕੇ ਫੋਨ ਲਾਇਆ, ਤੇ ਉਹਨੂੰ ਕਦੇ ਮਾਂ ਦੀ ਯਾਦ ਨਹੀਂ ਆਈ।
ਹੁਣ ਪਛਤਾਉਣ ਦਾ ਕੀ ਫਾਇਦਾ? ਜੇ ਤੂੰ ਉਸ ਟਾਈਮ ਉਹਨਾਂ ਨੂੰ ਘਰੇ ਵੜਨ ਦਿੰਦੀ ਤਾਂ ਅੱਜ ਆਹ ਦਿਨ ਨਾ ਵੇਖਣੇ ਪੈਂਦੇ।
ਨਾਲੇ ਆਪਣਾ ਪੁੱਤ ਆਪਣੇ ਕੋਲ ਰਹਿੰਦਾ।
ਚੱਲ ਮੈਥੋਂ ਗਲਤੀ ਹੋ ਗਈ, ਕੁਝ ਉਹੀ ਸੋਚ ਲੈਂਦਾ। ਤੇ ਮੈਂ ਕਿੰਨੇ ਚਾਵਾਂ ਨਾਲ ਉਹਨੂੰ ਪਾਲਿਆ, ਪੜ੍ਹਾਇਆ, ਲਿਖਾਇਆ ਉਹਨੂੰ, ਨਾ ਉਹਨੇ ਤਾਂ ਮੇਰੇ ਸਾਰੇ ਚਾਅ ਚੂਰੋ ਚੂਰ ਕਰਤੇ। ਗੁੱਸੇ ਨਾ ਹੁੰਦੀ ਤੇ ਹੋਰ ਮੈਂ ਕੀ ਕਰਦੀ?
ਉਹ ਬਸ ਹੁਣ ਬਹਿ ਜਾ ਚੁੱਪ ਕਰਕੇ, ਆਪਾਂ ਕਰ ਵੀ ਕੀ ਸਕਨੇ ਆ? ਜਦੋਂ ਉਹਦਾ ਦਿਲ ਹੋਇਆ ਤਾਂ ਆਪੇ ਆ ਜਾਊਗਾ।
ਮੰਮਾ ਮੰਮਾ, ਮੇਰਾ ਸਕੂਲ ਕਦੋਂ ਲੱਗੇਗਾ? ਕੱਲ੍ਹ ਲੱਗੇਗਾ?
ਨਹੀਂ ਪੁੱਤ, ਹਜੇ ਦੋ ਦਿਨਾਂ ਦੀ ਛੁੱਟੀਆਂ ਬਾਕੀ ਨੇ, ਦੋ ਦਿਨਾਂ ਤੱਕ ਤੇਰਾ ਸਕੂਲ ਲੱਗੂਗਾ। ਫਿਰ ਮੈਂ ਤੈਨੂੰ ਸੋਹਣਾ ਜਿਹਾ ਤਿਆਰ ਕਰਕੇ ਨਾ ਫਿਰ ਭੇਜਿਆ ਕਰੂੰਗੀ ਤੈਨੂੰ ਸਕੂਲ।
ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਪਾਣੀ ਲਿਆ?
ਉਹ ਨਹੀਂ, ਪਾਣੀ ਦੀ ਛੱਡ, ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ। ਆਪਣੇ ਨਾ ਦੀਪ ਘਰੇ ਕੁੜੀ ਹੋਈ ਐ।
ਹਾਏ, ਕੁੜੀ ਹੋਈ ਆ? ਤੁਹਾਨੂੰ ਕਿਹਨੇ ਦੱਸਿਆ?
ਉਹ ਮੈਨੂੰ ਨਾ ਰਮੇਸ਼ ਦੱਸ ਰਿਹਾ ਸੀ ਕਿ ਆਪਣੇ ਦੀਪ ਘਰੇ ਕੁੜੀ ਹੋਈ ਐ ਤੇ ਨਾਲੇ ਉਹ ਆਪਣੇ ਨਾਲ ਢੰਡੀਆਂ ਪਿੰਡ ਰਹਿ ਰਹੇ ਆ।
ਅੱਛਾ, ਤੁਸੀਂ ਪੱਕਾ ਪਤਾ ਕਰੋ ਵੀ ਢਿੰਡਰੀਆਂ ਪਿੰਡ ਰਹਿ ਰਹੇ ਆ।
ਹਾਂ।
ਤੇ ਤੁਹਾਨੂੰ ਮੈਂ ਇੱਕ ਗੱਲ ਕਹਿਣੀ ਸੀ ਫਿਰ।
ਹਾਂ, ਦੱਸ।
ਮੈਂ ਆਂਦੀ ਸੀ ਵੀ ਆਪਾਂ ਦੀਪ ਨੂੰ ਲੈਣ ਆਈਏ ਨਾ, ਮੇਰਾ ਕਹਣਾ ਬੜਾ ਹੀ ਦਿਲ ਉਧਰਿਆ ਪਿਆ ਤੇ ਨਾ ਆਪਾਂ ਗੁੜੀਆ ਨੂੰ ਲਿਆਵਾਂਗੇ, ਆਪਾਂ ਉਹਦੇ ਨਾਲ ਖੇਡਿਆ ਕਰਾਂਗੇ।
ਉਹ ਰਹਿਣ ਦੇ ਤੂੰ, ਜਿੱਥੇ ਇੰਨਾ ਟਾਈਮ ਹੋ ਗਿਆ ਆਪਾਂ ਉਹਦੇ ਬਿਨਾਂ ਰਹਿ ਰਹੇ ਹਾਂ ਤੇ ਉਹ ਆਪਣੇ ਬਿਨਾਂ ਰਹਿ ਰਿਹਾ, ਹੁਣ ਕੀ ਫਾਇਦਾ?
ਨਹੀਂ, ਆਪਾਂ ਦੀਪ ਕੋਲੇ ਚੱਲ ਗਏ, ਆਪਾਂ ਦੀਪ ਨੂੰ ਲੈ ਕੇ ਆਈਏ, ਨਾਲੇ ਗੁੜੀਆ ਨਾਲ ਆਪਾਂ ਖੇਡਿਆ ਕਰਾਂਗੇ।
ਚੱਲ ਤੂੰ ਐਂ ਕਰ, ਕੰਮ ਕਾਰ ਨਿਬੇੜ ਲੈ ਤੇ ਆਪਾਂ ਚੱਲਦੇ ਹਾਂ ਹੁਣੇ।
ਨਹੀਂ ਜੀ, ਕੰਮ ਕਾਰ ਤਾਂ ਹੁੰਦੇ ਹੀ ਰਹਿਣਗੇ, ਆਪਾਂ ਹੁਣੇ ਚੱਲਦੇ ਹਾਂ। ਮੇਰਾ ਦੀਪ ਨੂੰ ਮਿਲਣ ਨੂੰ ਬੜਾ ਹੀ ਜੀ ਕਰਦਾ ਗਾ।
ਚੱਲ ਫਿਰ ਚੱਲੀਏ।
ਚਲੋ।
ਮੇਰੀ ਨੰਨੂ।
ਕਿਵੇਂ ਖੇਡ ਰਹੇ ਮੇਰੇ ਪੁੱਤ?
ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਪਾਣੀ ਲੈ।
ਮੇਰੇ ਪੁੱਤ ਨੇ ਸਕੂਲ ਦਾ ਕੰਮ ਕਰ ਲਿਆ ਹੈ?
ਦੀਪ ਬਈ, ਤੈਨੂੰ ਕੀ ਬਾਹਰ ਮਿਲਣ ਆਇਆ।
ਹਾਂ ਜੈਸੇ ਕੌਣ ਆਇਆ?
ਉਹ ਤੇਰੇ ਬੇਬੇ ਬਾਪੂ ਆਏ ਆ।
ਬੇਬੇ ਬਾਪੂ ਆਇਆ।
ਆਜੋ ਬਾਪੂ ਜੀ ਅੰਦਰ।
ਕੀ ਹਾਲ ਹੈ ਪੁੱਤ?
ਹੋਰ ਸੁਣਾ ਪੁੱਤ, ਠੀਕ ਹੈ?
ਹਾਂ ਵਧੀਆ। ਹਾਂਜੀ ਹਾਂਜੀ ਵਧੀਆ। ਹਾਂਜੀ ਬਾਪੂ।
ਕੀ ਹਾਲ ਹੈ ਮੇਰੀ ਧੀ ਦਾ? ਸੋਹਣਾ ਪੁੱਤ।
ਨੰਨੋ, ਆ ਜਾ ਪੁੱਤ, ਬੱਚ ਕੇ ਆ ਜਾ, ਬੱਚ ਕੇ, ਸੋਹਣਾ ਮੇਰੇ ਬੱਚੇ।
ਰਮਨ, ਆ ਦੇਖ ਕੌਣ ਆਇਆ।
ਹੋਰ ਸੁਣਾ, ਠੀਕ ਹੈ ਤੂੰ? ਸੋਹਣਾ।
ਹੋਰ ਪੁੱਤ, ਤੂੰ ਠੀਕ ਹੈ?
ਹਾਂ ਬਾਪੂ ਜੀ ਠੀਕ ਆ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਧੀਏ।
ਬੇਬੇ, ਸਤਿ ਸ਼੍ਰੀ ਅਕਾਲ।
ਯਾਰ ਰਮਨ, ਪਾਣੀ ਲੈ ਕੇ।
ਮੈਂ ਤੈਨੂੰ ਲੈਣ ਆਈ, ਮੇਰੇ ਨਾਲ ਚੱਲੇਗੀ ਕਿ ਨਾ?
ਹੋਰ ਪੁੱਤ, ਕੀ ਕੰਮ ਕਾਰ ਲੱਗਿਆ ਹੁਣ?
ਬਸ ਗੁਜ਼ਾਰਾ ਹੋਈ ਜਾਂਦਾ ਬਾਪੂ ਜੀ।
ਪੁੱਤ, ਸਾਡਾ ਵੀ ਤੇਰੇ ਬਿਨਾਂ ਔਖਾ ਹੀ ਸਰਦਾ। ਸਾਨੂੰ ਪਤਾ ਹੈ, ਅਸੀਂ ਤੇਰੇ ਬਿਨਾਂ ਕਿੰਦਾ ਦਿਨ ਕੱਟੇ।
ਬਾਪੂ ਜੀ ਯਾਦ ਤਾਂ ਮੈਨੂੰ ਬਹੁਤ ਆਉਂਦੀ ਸੀ, ਪਰ ਕੀ ਕਰਦੇ।
ਲਓ ਮੰਮੀ ਜੀ, ਪਾਣੀ ਪੀ ਲਓ।
ਚੱਲ ਠੀਕ ਹੈ ਦੀਪ ਬਈ, ਮੈਂ ਖੇਤ ਹੋ ਕੇ ਆਉਣਾ।
ਹਾਂ ਹਾਂ ਕੋਈ ਨਾ, ਲਾਇਆ ਗੇੜਾ। ਰਮਨ ਬੈਠ ਜਾ।
ਹਾਂਜੀ।
ਚੱਲ ਪੁੱਤ, ਹੋਰ ਸੁਣਾ ਕੋਈ ਨਵੀਂ ਤਾਜ਼ੀ?
ਬਾਪੂ ਜੀ ਤੁਸੀਂ ਇਹ ਦੱਸੋ, ਅੱਜ ਤੁਹਾਨੂੰ ਮੇਰੀ ਕਿਵੇਂ ਯਾਦ ਆ ਗਈ?
ਪੁੱਤ, ਯਾਦ ਤਾਂ ਤੇਰੀ ਸਾਨੂੰ ਹਮੇਸ਼ਾ ਹੀ ਆਉਂਦੀ ਸੀ, ਇਸ ਲਈ ਤਾਂ ਤੈਨੂੰ ਅੱਜ ਅਸੀਂ ਲੈਣ ਆਏ।
ਲੈਣ ਆਏ ਹੋ? ਰਮਨ, ਮੈਂ ਤੈਨੂੰ ਕਿਹਾ ਸੀ ਨਾ, ਇੱਕ ਨਾ ਇੱਕ ਦਿਨ ਬੇਬੇ ਬਾਪੂ ਆਪਾਂ ਨੂੰ ਲੈਣ ਜ਼ਰੂਰ ਆਣਗੇ।
ਹਾਂਜੀ।
ਚੱਲ ਪੁੱਤ, ਜਲਦੀ ਕਰੋ, ਕੱਪੜੇ ਬੰਨ੍ਹ ਲਓ ਆਪਣੇ, ਸਾਰਾ ਸਮਾਨ, ਤੇ ਚੱਲੀਏ ਆਪਾਂ। ਤੇਰੇ ਬਿਨਾਂ ਘਰ ਸੁੰਨਾ ਸੁੰਨਾ ਲੱਗਦਾ ਪੁੱਤ।
ਚਲੋ ਪੁੱਤ, ਹੁਣ ਆਪਾਂ ਘਰੇ ਚੱਲਦੇ। ਮੈਂ ਵੀ ਢਿੱਲੀ ਮੱਸੀ ਰਹਿੰਦੀ ਹਾਂ, ਮੇਰਾ ਵੀ ਜੀ ਨਹੀਂ ਲੱਗਦਾ ਪੁੱਤ।
ਬੇਬੇ ਤੁਸੀਂ ਰਹੋ ਨਾ, ਆਪਾਂ ਚੱਲਦੇ ਆਂ। ਰਮਨ ਸਮਾਨ ਪੈਕ ਕਰ ਲੈ, ਆਪਾਂ ਚੱਲੀਏ।
ਹਾਂਜੀ, ਮੈਂ ਤਿਆਰੀ ਕਰਦੀ ਹਾਂ।
ਠੀਕ ਹੈ।
ਸੌਂ ਜਾ ਮੇਰਾ ਬੱਚਾ। ਆਉਂਦੀ ਨੀ ਨੀਂਦ ਤੈਨੂੰ? ਹੂੰ, ਸੌਂ ਜਾ ਮੇਰੇ ਬੱਚੇ।
ਸੌਂ ਰਿਹਾ ਮੇਰਾ ਪੁੱਤ? ਚੱਲ ਉੱਠ, ਅੱਜ ਤੋਂ ਬਾਅਦ ਮੇਰੇ ਨਾਲ ਨੀਨੀ ਕਰਿਆ ਕਰੇਗਾ। ਹੂੰ, ਚੱਲ ਗਏ ਆਪਾਂ? ਚਲੋ ਠੀਕ ਹੈ ਫਿਰ, ਆਪਾਂ ਦੋਨੇ ਉੱਠ ਨੀਨੀ ਕਰਿਆ ਕਰਾਂਗੇ।
ਕੋਈ ਨਾ ਬੇਬੇ ਜੀ, ਮੈਂ ਸੁਲਾ ਦਿੰਦੀ ਹਾਂ।
ਨਹੀਂ, ਅੱਜ ਤੋਂ ਬਾਅਦ ਮੇਰੇ ਨਾਲ ਹੀ ਸੋਇਆ ਕਰੋ। ਆ ਜਾ ਪੁੱਤ, ਆ ਮੇਰੀ ਗੋਦੀ ਚੜ ਜਾ, ਆ ਜਾ ਮੇਰੇ ਪੁੱਤ ਬਣ ਕੇ। ਬਹੁਤ ਅੱਛਾ ਨਾ ਬੱਚਾ ਮੇਰਾ।
ਮੇਰਾ ਸੋਹਣਾ ਬੱਚਾ।
ਨਾ ਇੱਥੇ ਬੈਠੀ ਆ, ਕੰਮ ਤੇਰਾ ਪਿਓ ਕਰੂਗਾ, ਭਾਂਡੇ ਮਾਂਜ ਜਾ ਕੇ। ਬੈਠੀ ਆ ਮੂੰਹ ਮੂਤਰੇ ਚੜੀ।
ਠੀਕ ਹੈ।
ਚੱਲ ਆ ਜਾ।
ਬੇਬੇ ਮੇਰੇ ਨਾਲ ਐਵੇਂ ਕਿਉਂ ਕਰ ਰਹੀ ਹੈ? ਜਦੋਂ ਮੈਂ ਵਿੰਕਲ ਦੇ ਕੋਲ ਹੁੰਦੀ ਹਾਂ ਤਾਂ ਮੈਨੂੰ ਉਹ ਉਹਦੇ ਤੋਂ ਦੂਰ ਕਰ ਦਿੰਦੀ ਹੈ। ਪਤਾ ਨਹੀਂ ਬੇਬੇ ਦੇ ਦਿਮਾਗ 'ਚ ਕੀ ਚੱਲ ਰਿਹਾ, ਇਹ ਮੈਨੂੰ ਪਤਾ ਕਰਨਾ ਪਏਗਾ। ਚਲੋ ਮੈਂ ਕੰਮ ਕਰਦੀ ਹਾਂ। Eat eggs daily,
In a Delhi.
eat eggs daily, eggs in the.
E A.
ਨਹੀਂ ਮੈਂ ਤੈਨੂੰ ਵੀਹ ਵਾਰੀ ਆਖਿਆ ਤੂੰ ਕੁੜੀ ਦੇ ਨੇੜੇ ਨਾ ਆਇਆ ਕਰ।
ਕਿਉਂ ਮੰਮੀ ਜੀ, ਜਦੋਂ ਇਹ ਮੇਰੇ ਕੋਲ ਹੁੰਦੀ ਆ ਤਾਂ ਤੁਸੀਂ ਇਹਨੂੰ ਮੇਰੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਿਉਂ ਕਰਦੇ ਹੋ? ਮੇਰਾ ਵੀ ਇਹਦੇ ਤੇ ਪੂਰਾ ਪੂਰਾ ਹੱਕ ਆ, ਮੈਂ ਇਹਨੂੰ ਜਨਮ ਦਿੱਤਾ ਆਪਣੀ ਕੁੱਖ ਚੋਂ।
ਮੈਂ ਤੇਰੇ ਵਰਗੇ ਪਰਛਾਵਾਂ ਨਹੀਂ ਪੈਣ ਦਿੰਦੀ। ਖਬਰਦਾਰ ਜੇ ਕੁੜੀ ਨੂੰ ਦੁਬਾਰਾ ਹੱਥ ਲਾਇਆ। ਚੱਲ ਪੁੱਤ।
ਨਹੀਂ ਮੰਮੀ ਜੀ, ਮੇਰੀ ਵੀ ਇਹ ਧੀ ਆ, ਮੇਰਾ ਵੀ ਇਹਦੇ ਤੇ ਹੱਕ ਆ।
ਤੂੰ ਖਬਰਦਾਰ ਜੇ ਕੁੜੀ ਨੂੰ ਹੱਥ ਲਾਇਆ ਤਾਂ। ਚੱਲ ਪੁੱਤ ਆ ਚੱਲੇ।
ਅੱਜ ਮੈਂ ਦੀਪ ਨਾਲ ਗੱਲ ਕਰਕੇ ਰਹੂੰਗੀ। ਮੰਮੀ ਜੀ ਮੇਰੇ ਨਾਲ ਏਦਾਂ ਕਿਉਂ ਕਰਦੇ ਨੇ?
ਰਮਨ, ਕੀ ਗੱਲ ਹੈ? ਤੂੰ ਰੁਕ ਰਹੀ ਹੈ? ਰਮਨ, ਦੱਸ ਤਾਂ ਸਹੀ ਕੀ ਹੋਇਆ ਹੈ?
ਦੀਪ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਬਹੁਤ ਜ਼ਰੂਰੀ।
ਬੋਲ ਰਮਨ।
ਜਦੋਂ ਵੀ ਮੈਂ ਵਿੰਕਲ ਦੇ ਕੋਲ ਹੁੰਦੀ ਆ ਤਾਂ ਬੇਬੇ ਜੀ ਪਤਾ ਮੇਰੇ ਨਾਲ ਕੀ ਕਰਦੇ ਨੇ? ਜਾਂ ਮੈਂ ਉਹਨੂੰ ਖਾਣਾ ਖਵਾਉਂਦੀ ਹਾਂ ਜਾਂ ਤਿਆਰ ਕਰਦੀ ਹਾਂ, ਕੁਛ ਵੀ ਕਰਦੀ ਹਾਂ, ਮੇਰੇ ਤੋਂ ਨਾ ਖੋਹ ਕੇ ਲੈ ਜਾਂਦੇ ਨੇ। ਅੱਜ ਤਾਂ ਦੀਪ ਹੱਦ ਹੀ ਹੋ ਗਈ। ਬੇਬੇ ਜੀ ਨੇ ਕਿਹਾ ਕਿ ਵਿੰਕਲ ਤੇ ਮੈਂ ਤੇਰਾ ਪਰਛਾਵਾਂ ਵੀ ਨਹੀਂ ਪੈਣ ਦਿੰਦੀ। ਹੁਣ ਤੁਸੀਂ ਦੱਸੋ ਕਿ ਮੈਂ ਉਹਦੀ ਮਾਂ ਨਹੀਂ? ਮੈਂ ਉਹਨੂੰ ਜਨਮ ਦਿੱਤਾ ਆਪਣੀ ਕੁੱਖ ਤੋਂ, ਕਿ ਮੇਰਾ ਉਹਦੇ ਤੇ ਕੋਈ ਹੱਕ ਨਹੀਂ ਮੈਂ ਉਹਨੂੰ ਲਾਡ ਪਿਆਰ ਕਰ ਸਕਾਂ? ਮੇਰੀ ਵੀ ਤਾਂ ਉਹ ਧੀ ਆ। ਬੇਬੇ ਜੀ ਮੇਰੇ ਨਾਲ ਏਦਾਂ ਕਿਉਂ ਕਰ ਰਹੇ ਨੇ ਦੀਪ? ਮੇਰਾ ਕੀ ਕਸੂਰ ਆ? ਜਦੋਂ ਆਪਾਂ ਆਏ ਸੀ ਘਰੇ, ਆਪਾਂ ਨੂੰ ਲੈ ਕੇ ਉਹ ਸਾਰੇ ਕਿੰਨੇ ਖੁਸ਼ ਸੀ, ਫਿਰ ਹੁਣ ਮੇਰੇ ਨਾਲ ਕਿਉਂ ਐਵੇਂ ਹੋ ਰਿਹਾ?
ਰਮਨ, ਮੈਂ ਨਹੀਂ ਮੰਨਦਾ ਕਿ ਬੇਬੇ ਏਦਾਂ ਕਰਦੇ ਹੋਣ ਤੁਹਾਡੇ ਨਾਲ।
ਦੀਪ, ਦੀਪ ਮੈਂ ਤੁਹਾਨੂੰ ਕਦੇ ਵੀ ਝੂਠ ਨਹੀਂ ਬੋਲਿਆ, ਮੇਰਾ ਯਕੀਨ ਕਰੋ ਦੀਪ। ਬੇਬੇ ਜੀ ਨੇ ਮੈਨੂੰ ਇਹ ਗੱਲਾਂ ਕਹੀਆਂ ਨੇ, ਤੁਸੀਂ ਮੇਰਾ ਯਕੀਨ ਕਿਉਂ ਨਹੀਂ ਕਰਦੇ? ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ?
ਚੱਲ ਜੇ ਤੂੰ ਕਹਿਨੀ ਹੈ ਤਾਂ ਮੈਂ ਬੇਬੇ ਨਾਲ ਗੱਲ ਕਰਕੇ ਦੇਖਦਾ ਕੀ ਕਹਿੰਦੇ ਹੋ, ਠੀਕ ਹੈ? ਤੇ ਹੁਣ ਤੂੰ ਰੋਣਾ, ਠੀਕ ਹੈ? ਚੁੱਪ ਹੋ ਜਾ।
ਬੇਬੇ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ, ਕਰ ਗੱਲ ਪੁੱਤ।
ਤੁਸੀਂ ਰਮਨ ਨੂੰ ਕਹਿ ਰਹੇ ਸੀ ਕਿ ਵਿੰਕਲ ਤੋਂ ਦੂਰ ਰਹੇ ਕਰੇ।
ਹਾਂ ਪੁੱਤ, ਇਹ ਗੱਲ ਬਿਲਕੁਲ ਸੱਚ ਆ।
ਬੇਬੇ, ਇਹ ਗੱਲ ਤਾਂ ਗਲਤ ਹੈ ਨਾ? ਤੁਸੀਂ ਰਮਨ ਨੂੰ ਇਦਾਂ ਕਿਉਂ ਕਿਹਾ?
ਮੇਰੀ ਗੱਲ ਧਿਆਨ ਨਾਲ ਸੁਣ ਮੁੰਡਿਆ, ਵਿੰਕਲ ਅਜੇ ਬੱਚੀ ਆ, ਜੇ ਜੀ ਆਪਾਂ ਉਹਨੂੰ ਪਰਵਰਿਸ਼ ਦੇਵਾਂਗੇ ਬੱਚਾ ਉਹੋ ਜਿਹਾ ਹੋਊ। ਮੈਂ ਨਹੀਂ ਚਾਹੁੰਦੀ ਵੀ ਉਹ ਘਰੋਂ ਭੱਜੇ ਤੇ ਆਪਣਾ ਨਾਂ ਬਦਨਾਮ ਕਰੇ। ਜੇ ਤੂੰ ਚਾਹੁੰਦਾ ਕਿ ਨਾ ਰਮਨ ਵਾਂਗੂ ਉਹ ਵੀ ਘਰੋਂ ਭੱਜੇ, ਤਾਂ ਹੁਣੇ ਵਿੰਕਲ ਨੂੰ ਲੈ ਜਾ ਨਾਲ, ਦੇ ਦੇ ਜਾ ਕੇ ਰਮਨ ਨੂੰ।
ਬੇਬੇ, ਤੁਹਾਡੀ ਗੱਲ ਸਹੀ ਹੈ। ਮੈਂ ਨਹੀਂ ਚਾਹੁੰਦਾ ਕਿ ਉਹ ਵੀ ਵੱਡੀ ਹੋ ਕੇ ਰਮਨ ਵਾਂਗੂ ਭੱਜੇ। ਠੀਕ ਹੈ ਬੇਬੇ, ਮੈਂ ਸਮਝਾਉਂਦਾ ਤੁਹਾਨੂੰ।
ਨਾਲੇ ਉਹਨੂੰ ਚੰਗੀ ਤਰ੍ਹਾਂ ਸਮਝਾ ਦੀ, ਮੇਰੇ ਨਾਲ ਬਹੁਤੀ ਜ਼ੁਬਾਨ ਨਾ ਲੜਾਇਆ ਕਰੇ। ਮੈਨੂੰ ਲੱਗਦਾ ਜੋ ਮੈਂ ਦੀਪ ਨੂੰ ਸਮਝਾਉਣਾ ਚਾਹੁੰਦੀ ਸੀ ਉਹ ਚੰਗੀ ਤਰ੍ਹਾਂ ਸਮਝ ਗਿਆ, ਤੇ ਭਲਾ ਮੈਂ ਆਪਦੇ ਪੁੱਤ ਦਾ ਮਾੜਾ ਥੋੜੀ ਸੋਚੂੰਗੀ।
ਹੋਈ ਤੁਹਾਡੀ ਮੰਮੀ ਜੀ ਨਾਲ ਗੱਲ? ਕੀ ਕਿਹਾ ਉਹਨਾਂ ਨੇ?
ਹਾਂ ਰਮਨ, ਹੋਈ ਸੀ ਗੱਲ ਬੇਬੇ ਨਾਲ। ਰਮਨ, ਬੇਬੇ ਜੋ ਕਹਿ ਰਹੀ ਹੈ ਉਹ ਬਿਲਕੁਲ ਸਹੀ ਕਹਿ ਰਹੀ ਹੈ। ਤੂੰ ਨਾ ਹੁਣ ਵਿੰਕਲ ਤੋਂ ਦੂਰ ਰਿਹਾ ਕਰ।
ਕਿਉਂ? ਇਹ ਨਹੀਂ ਹੋ ਸਕਦਾ। ਮੈਂ ਉਹਨੂੰ ਜਨਮ ਦਿੱਤਾ, ਮੈਂ ਉਹਨੂੰ ਲੈਣ ਜਾ ਰਹੀ ਹਾਂ, ਮੇਰੀ ਵੀ ਉਹ ਧੀ ਆ, ਇਹ ਕਿਵੇਂ ਹੋ ਸਕਦਾ?
ਰਮਨ, ਤੂੰ ਮੇਰੀ ਗੱਲ ਸਮਝ, ਜੋ ਬੇਬੇ ਕਹਿ ਰਹੀ ਹੈ ਬਿਲਕੁਲ ਸਹੀ ਕਹਿ ਰਹੀ ਆ। ਤੂੰ ਇੱਥੇ ਆਰਾਮ ਨਾਲ ਰਹੀ ਜਾ, ਤੈਨੂੰ ਇੱਥੇ ਕਿਸੇ ਚੀਜ਼ ਦੀ ਥੋੜ ਨਹੀਂ, ਇਹਦੇ ਵਿੱਚ ਸਾਰਿਆਂ ਦੀ ਭਲਾਈ ਆ।
ਤੁਹਾਨੂੰ ਹੋ ਕੀ ਗਿਆ? ਕੀ ਬੋਲੀ ਜਾ ਰਹੇ ਹੋ ਤੁਸੀਂ? ਆਹ ਸੁੱਖ ਸੁਵਿਧਾਵਾਂ ਦੀ ਤੁਲਨਾ ਤੁਸੀਂ ਮੇਰੀ ਰਿੰਕਲ ਨਾਲ ਕਰ ਰਹੇ ਹੋ? ਮੈਂ ਉਹਨੂੰ ਲੈਣ ਜਾ ਰਹੀ ਹਾਂ। ਹੂੰ।
ਰੁਕ ਰਮਨ, ਰਮਨ ਗੱਲ ਤਾਂ ਸੁਣ।
ਵਿੰਕਲ, ਉਰੇ ਆ ਪੁੱਤ। ਆ ਗਈ ਮੇਰੇ ਪੁੱਤ? ਇੰਨੀ ਗਰਮੀ ਦੇ ਵਿੱਚ ਤੂੰ ਖੇਡ ਰਹੀ ਹੈ, ਹੈਂ? ਰੋਟੀ ਖਾ ਲਈ? ਹੋਰ ਹੁਣ ਇੰਨੀ ਗੱਲ ਚੰਗਾ ਸੁਣ।
ਚੱਲ ਵਿੰਕਲ, ਆਪਣੇ ਰੂਮ 'ਚ ਚੱਲੀਏ।
ਤੈਨੂੰ ਕਿੰਨੇ ਵਾਰੀ ਸਮਝਾਇਆ, ਵਿੰਕਲ ਤੋਂ ਦੂਰ ਰਿਹਾ ਕਰ।
ਤੂੰ ਵੀ ਕੰਨ ਖੋਲ ਕੇ ਗੱਲ ਸੁਣ ਲੈ, ਵਿੰਕਲ ਅੱਜ ਤੋਂ ਬਾਅਦ ਮੇਰੇ ਨਾਲ ਹੀ ਰਹੂਗੀ। ਚੱਲ ਵਿੰਕਲ, ਅੱਜ ਆਪਾਂ ਕਮਰੇ 'ਚ ਚੱਲਦੇ ਆਂ ਆਪਣੇ। ਆ ਜਾ ਪੁੱਤ, ਚੱਲ ਚੱਲ ਚੱਲੀਏ।
ਤੂੰ ਪਰੇ ਹੋ,
ਤੁਸੀਂ ਪਰੇ ਹੋਵੋ।
ਤੂੰ ਪਰੇ ਹੋ।
ਬੇਬੇ, ਬੇਬੇ, ਕੀ ਹੋ ਗਿਆ ਤੁਹਾਨੂੰ? ਬੇਬੇ ਖੜੇ ਹੋ, ਠੀਕ ਹੋ?
ਆਏ,
ਗੱਲ ਸੱਟ ਤੇ ਨੀ ਲੱਗੀ?
ਸੱਟ ਲੱਗੀ ਪੁੱਤ, ਹਾਂ ਸਿਰ 'ਚ ਲੱਗੀ ਆ। ਹਾਂ ਵੇਖ ਲੈ ਪੁੱਤ, ਤੇਰੇ ਸਾਹਮਣੇ ਮੇਰੇ ਨਾਲ ਕੀ ਹਾਲ ਕੀਤਾ, ਤੇਰੇ ਮਗਰੋਂ ਵੀ ਮੇਰੇ ਨਾਲ ਆਹੀ ਹਾਲ ਕਰਦੀ ਆ।
ਰਮਨ, ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਤੂੰ ਬੇਬੇ ਨੂੰ ਧੱਕਾ ਮਾਰਿਆ। ਮੈਂ ਕਦੇ ਸੋਚ ਨਹੀਂ ਸਕਦਾ ਸੀ।
ਤੁਹਾਨੂੰ ਸ਼ਰਮ ਤਾਂ ਨਹੀਂ ਆਉਂਦੀ ਆਪਣੇ ਮੁੰਡੇ ਨੂੰ ਝੂਠ ਬੋਲਦੇ ਹੋਏ? ਕਿਉਂ ਤੁਸੀਂ ਆਪਣੇ ਨੂੰਹ ਪੁੱਤ ਦਾ ਘਰ ਖਰਾਬ ਕਰਨ ਲੱਗੇ ਹੋ? ਤੁਹਾਡੇ ਵਰਗੀ ਬੇਸ਼ਰਮ ਜਨਾਨੀ ਮੈਂ ਜ਼ਿੰਦਗੀ 'ਚ ਅੱਜ ਤੱਕ ਨਹੀਂ ਦੇਖੀ।
ਰਮਨ, ਤੂੰ ਇਹ ਕੀ ਕਹਿ ਰਹੀ ਹੈ? ਤੈਨੂੰ ਤਮੀਜ਼ ਨਹੀਂ ਹੈਗੀ ਬੇਬੇ ਨਾਲ ਕਿੱਦਾਂ ਗੱਲ ਕਰਨੀ ਹੈ? ਬੇਬੇ, ਤੁਸੀਂ ਸੱਚ ਕਿਹਾ ਸੀ ਕਿ ਵਿੰਕਲ ਨੂੰ ਵੀ ਆਪਣੇ ਵਰਗਾ ਬਣਾ ਲੂਗੀ।
ਤੁਸੀਂ ਕੀ ਕਿਹਾ? ਇਹ ਗੱਲ ਤੁਸੀਂ ਕਹਿ ਰਹੇ ਹੋ? ਵਾਹ ਜੀ ਵਾਹ, ਕੱਲੀ ਮੈਂ ਹੀ ਭੱਜ ਕੇ ਆਈ ਸੀ, ਤੂੰ ਨਹੀਂ ਸੀ ਮੈਨੂੰ ਭਜਾ ਕੇ ਲੈ ਕੇ ਆਇਆ? ਕੱਲੀ ਮੈਂ ਹੀ ਕਸੂਰਵਾਰ ਆ? ਫਿਰ ਇਹ ਹਿਸਾਬ ਨਾਲ ਤਾਂ ਤੂੰ ਵੀ ਰਿੰਕਲ ਦਾ ਪਿਓ ਆ, ਤੈਨੂੰ ਵੀ ਉਹਦੇ ਤੋਂ ਦੂਰ ਰਹਿਣਾ ਚਾਹੀਦਾ। ਅੱਜ ਮੈਨੂੰ ਆਪਣੇ ਆਪ ਤੇ ਸ਼ਰਮ ਆ ਰਹੀ ਆ ਕਿ ਮੈਂ ਤੇਰੇ ਵਰਗੇ ਘਟੀਆ ਬੰਦੇ ਨਾਲ ਭੱਜ ਕੇ ਆਈ, ਤੇਰੇ ਨਾਲ ਮੈਂ ਵਿਆਹ ਕਰਾਇਆ। ਮੈਂ ਆਪਣੇ ਪਰਿਵਾਰ ਨੂੰ ਛੱਡ ਕੇ, ਆਪਣੀਆਂ ਸਾਰੀਆਂ ਖੁਸ਼ੀਆਂ ਤਿਆਗ ਕੇ ਮੈਂ ਤੁਹਾਡੇ ਨਾਲ ਆਈ, ਪਰ ਤੁਸੀਂ ਮੈਨੂੰ ਇਹ ਸਿਲਾ ਦਿੱਤਾ। ਨਾ ਤਾਂ ਇੱਥੇ ਮੇਰੀ ਕੋਈ ਇੱਜ਼ਤ ਕਰਦਾ, ਹੁਣ ਤੂੰ ਵੀ ਆਪਣੀ ਮਾਂ ਦੇ ਪਿੱਛੇ ਲੱਗ ਕੇ ਮੈਨੂੰ ਇਹ ਸਭ ਕਹਿ ਰਿਹਾ। ਉਹ ਦਿਨ ਭੁੱਲ ਗਿਆ ਜਦੋਂ ਤੇਰੀ ਮਾਂ ਨੇ ਆਪਾਂ ਨੂੰ ਘਰੋਂ ਬਾਹਰ ਕੱਢਿਆ ਸੀਗਾ? ਵੈਸੇ ਕਿਸੇ ਨੇ ਸਹੀ ਕਿਹਾ, ਜਦੋਂ ਕੁੜੀਆਂ ਆਪਣੀ ਮਨਮਰਜ਼ੀ ਦਾ ਵਿਆਹ ਕਰਵਾਉਂਦੀਆਂ ਨੇ, ਨਾ ਉਹ ਪੇਕਿਆਂ ਦੀਆਂ ਰਹਿੰਦੀਆਂ ਨੇ, ਨਾ ਉਹਨਾਂ ਦੀ ਕੋਈ ਸਹੁਰੇ ਘਰ ਇੱਜ਼ਤ ਕਰਦਾ। ਲੱਖ ਲਾਹਨਤ ਆ ਮੈਨੂੰ ਤੇਰੇ ਤੇ, ਮੈਨੂੰ ਉਮੀਦ ਨਹੀਂ ਸੀ ਤੇਰੇ ਤੋਂ।